ਅ, ਜੀ ਡਾਕਟਰ ਸਾਹਿਬ, ਅੱਜ ਸੈਂਟਰਲ ਇਹ ਕਿਹੜੀ ਵਾਰਡ ਪੈਂਦੀ ਸਰ?
ਇਹ ਵਾਰਡ ਨੰਬਰ ਉਣੰਜਾ ਪੁਰਾਣੀ ਤੇ ਨਵੀਂ ਉਨਾਹਠ ਦੇ ਵਿੱਚ ਬਾਜ਼ਾਰ ਅੰਦਰੂਨ ਲੋਹਗੜ੍ਹ ਗੇਟ, ਇਹ ਬੜੀ ਦੇਰ ਤੋਂ ਮੰਗ ਸੀ ਇਲਾਕਾ ਨਿਵਾਸੀਆਂ ਦੀ ਕਿ ਇਹ ਬਾਜ਼ਾਰ ਜਿਹੜਾ ਹੈ ਟੁੱਟਾ ਹੈ ਬੁਰੀ ਤਰ੍ਹਾਂ, ਇੱਥੇ ਰੋਜ਼ ਜਿਹੜੇ ਐਕਸੀਡੈਂਟ ਹੋ ਰਹੇ ਸੀਗੇ, ਤੇ ਅੱਜ ਅਸੀਂ ਇਸ ਸੜਕ ਦਾ ਜਿਹੜਾ ਉਦਘਾਟਨ ਕੀਤਾ।
ਜੀ ਸਰ।
ਇੱਥੇ ਸੀਸੀ ਫਲੋਰਿੰਗ ਦਾ ਕੰਮ ਹੋਏਗਾ ਔਰ ਤਕਰੀਬਨ ਸੋਲਾਂ ਲੱਖ ਰੁਪਏ ਦਾ ਐਸਟੀਮੇਟ ਹੈ। ਔਰ ਇਹਦੇ ਨਾਲ ਨਾਲ ਹੀ ਮੈਂ ਉਹਨਾਂ ਨੂੰ ਕਿਹਾ, ਠੇਕੇਦਾਰ ਸਾਹਿਬ ਨੂੰ, ਆਪਣੇ ਸਾਡੇ ਇੰਜੀਨੀਅਰ ਸਾਹਿਬ ਜਿਹੜੇ ਐਕਸੀਅਨ ਨੇ, ਮਹਾਜਨ ਸਾਹਿਬ, ਸੁਨੀਲ ਮਹਾਜਨ ਜੀ, ਉਹਨਾਂ ਨੂੰ ਵੀ ਕਿਹਾ ਕਿ ਅਗਰ ਕੋਈ ਥੱਲੇ ਨਜ਼ਰ ਆਉਂਦਾ ਕੋਈ ਸੀਵਰੇਜ ਕਲੈਪਸ ਹੈ ਕਿਤੋਂ ਛੋਟਾ, ਉਹਨੂੰ ਵੀ ਬਦਲ ਦੇ ਨਾਲ ਤੇ ਔਰ ਨਾਲ ਦੀ ਨਾਲ ਜਿੱਥੇ ਚੈਂਬਰਾਂ ਦੀ ਜ਼ਰੂਰਤ ਹੈ ਉੱਥੇ ਚੈਂਬਰ ਜ਼ਰੂਰ ਬਣਾਉਣ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਆਮ ਆਦਮੀ ਪਾਰਟੀ ਦੇ ਸਾਡੇ ਬੜੇ ਹੀ ਕਰਮਠ ਔਰ ਜੁਝਾਰੂ ਔਰ ਪੁਰਾਣੇ ਸੀਨੀਅਰ ਜਿਹੜੇ ਸਾਡੇ ਵਲੰਟੀਅਰਸ ਨੇ, ਲੀਡਰਸ ਨੇ ਸਾਡੇ, ਮਨਦੀਪ ਮੋਂਗਾ ਜੀ, ਦੀਪਕ ਚੱਢਾ ਜੀ, ਸਰਦਾਰ ਬਲਦੇਵ ਸਿੰਘ ਜੀ, ਰਾਮ ਕੁਮਾਰ ਜੀ, ਨਿੱਕੀ ਚੱਢਾ ਜੀ, ਚਿਰਾਗ ਜੀ, ਰਾਹੁਲ ਸੇਠੀ ਜੀ, ਲਾਲੀ ਜੀ, ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ, ਜਿਹੜਾ ਖੁਰਸ਼ੀਦ ਜੀ ਖੜੇ ਆ ਮਗਰ, ਅਜੇ ਨਿਓਲ ਜੀ, ਸਭ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ, ਧੰਨਵਾਦ ਕਰਦਾ। ਔਰ ਇਲਾਕਾ ਨਿਵਾਸੀਆਂ ਨੂੰ ਇਹ ਜਿਹੜਾ ਵਿਸ਼ਵਾਸ ਦਵਾਨਾ, ਸਾਡੇ ਬਿੱਟੂ ਲੋਧੀ ਜੀ ਵੀ ਆਏ ਆ, ਸਭ ਨੂੰ, ਰਾਜਾ ਜੀ ਆਏ, ਸਭ ਨੂੰ ਮੈਂ ਇਲਾਕੇ ਵਾਲਿਆਂ ਨੂੰ ਵਿਸ਼ਵਾਸ ਦਵਾਨਾ ਕਿ ਅਸੀਂ ਕੋਈ ਵੀ ਡਿਵੈਲਪਮੈਂਟ ਦਾ ਕੰਮ ਜਿਹੜਾ ਉਹ ਪੈਂਡਿੰਗ ਨਹੀਂ ਰਹਿਣ ਦਿਆਂਗੇ, ਸਾਰੇ ਕੰਮ ਕਰਾਂਗੇ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵਚਨਬੱਧ ਹੈ ਕਿ ਸੈਂਟਰ ਹਲਕਾ ਜਿਹੜਾ ਕਿ ਬੜਾ ਇੱਕ ਇਤਿਹਾਸਿਕ ਹਲਕਾ ਹੈ, ਜਿਹਦੇ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਆਉਂਦੇ ਨੇ, ਦੁਰਗਿਆਣਾ ਮੰਦਿਰ ਆਉਂਦੇ ਨੇ, ਜਲਿਆਂਵਾਲਾ ਬਾਗ ਆਉਂਦਾ। ਸੋ ਅਸੀਂ ਇੱਥੇ ਕੋਈ ਵੀ ਕੰਮ ਜਿਹੜਾ ਅਧੂਰਾ ਨਹੀਂ ਛੱਡਾਂਗੇ, ਇੱਕ ਇੱਕ ਕੰਮ ਅਸੀਂ ਕਰਕੇ ਦਿਆਂਗੇ। ਲੋਕਾਂ ਅੱਗੇ ਇਹੋ ਹੀ ਅਪੀਲ ਹੈ ਕਿ ਥੋੜ੍ਹਾ ਸਬਰ ਰੱਖਿਓ ਔਰ ਸਾਡੇ ਤੇ ਵਿਸ਼ਵਾਸ ਰੱਖਿਓ, ਅਸੀਂ ਜੋ ਜੋ ਗਰੰਟੀਆਂ ਦਿੱਤੀਆਂ ਉਹ ਸਾਰੀਆਂ ਪੂਰੀਆਂ ਕਰਾਂਗੇ। ਧੰਨਵਾਦ।